ਆਹ ਸੋਸ਼ਲ ਮੀਡਿਆ ਵਾਲੇ ਡਾਕਟਰਾਂ ਦਾ ਹੀ ਨਾ ਜਮਾਂ ਸਰਿਆ ਹੀ ਪਿਆ ਭੈਣੇ। ਇੰਨੀਆਂ ਚੀਜ਼ਾਂ ਦੱਸਦੇ ਨੇ ਫੇਸ 'ਤੇ ਲਾਉਣ ਨੂੰ, ਮੰਨ ਲਓ ਓਨੀਆਂ ਚੀਜ਼ਾਂ ਤਾਂ ਸਾਡੀ ਰਸੋਈ 'ਚ ਨਹੀਂ ਹੁੰਦੀਆਂ, ਓਨੇ ਮਸਾਲੇ ਤਾਂ ਅਸੀਂ ਸਬਜ਼ੀਆਂ 'ਚ ਨਹੀਂ ਪਾਉਂਦੇ ਜਿੰਨੇ ਇਹ ਫੇਸ 'ਤੇ ਲਾਉਣ ਨੂੰ ਦੱਸ ਦਿੰਦੇ ਨੇ। ਫਿਰ ਹਰੇਕ ਡਾਕਟਰ ਅਲੱਗ-ਅਲੱਗ ਸਲਾਹ ਦੇਊਗਾ। ਕੋਈ ਕਹੂਗਾ ਜੀ ਚਾਹ ਦੇ ਵਿੱਚ ਤੁਸੀਂ ਸੌਂਫ ਉਬਾਲ ਕੇ ਪੀਓ, ਕੋਈ ਕਹੂਗਾ ਜੀ ਜਵੈਣ ਉਬਾਲ ਕੇ ਪੀਓ, ਕੋਈ ਕਹੂਗਾ ਜੀ ਚਾਹ 'ਚ ਤੁਲਸੀ ਪਾ ਕੇ ਪੀਓ ਅਤੇ ਕੋਈ ਤਾਂ ਕਹੂਗਾ ਜੀ ਚਾਹ ਹੀ ਨਾ ਪੀਓ। ਹੁਣ ਦੱਸੋ ਵੀ ਬੰਦਾ ਕਿਹਦੀ ਸੁਣੇ ਅਤੇ ਕਿਹਦੀ ਮੰਨੇ, ਕਿਹਦੀ ਨਾ ਮੰਨੇ? ਮੈਨੂੰ ਲੱਗਦਾ ਆਪਦੇ ਦਿਲ ਦੀ ਹੀ ਮੰਨੇ। ਆਹ ਹੁਣ ਇਹਨਾਂ ਦੀਆਂ ਗੱਲਾਂ ਸੁਣ ਕੇ ਮੈਂ ਘਰੇ ਕੜ੍ਹੀ ਪੱਤਾ ਲਾਇਆ। ਕਹਿੰਦੇ ਜੀ ਕੜ੍ਹੀ ਪੱਤੇ ਦੇ ਪੰਜ ਚਾਰ ਪੱਤੇ ਨਾ ਤੁਸੀਂ ਹਰ ਰੋਜ਼ ਖਾਣੇ 'ਚ ਪਾ ਕੇ ਖਾਓ, ਇਹਦੇ ਨਾਲ ਵਾਲ ਕਾਲੇ ਰਹਿੰਦੇ ਆ। 2-4 ਦਿਨਾਂ ਬਾਅਦ ਉਹੀ ਡਾਕਟਰ ਹੋਰ ਦੁਬਾਰਾ ਦੱਸ ਰਿਹਾ ਸੀ, ਕਹਿੰਦਾ ਜੀ ਕੜ੍ਹੀ ਪੱਤੇ ਦੇ ਤੁਸੀਂ ਖਾਲੀ ਪੇਟ ਪੱਤੇ ਖਾਓ, ਸੁਬਾਹ ਉੱਠ ਕੇ ਖਾਲੀ ਪੇਟ ਇਹਦੇ ਪੱਤੇ ਖਾਓ ਦੋ ਚਾਰ, ਉਹਦੇ ਨਾਲ ਵਾਲ ਕਾਲੇ ਰਹਿੰਦੇ ਆ। ਹੁਣ ਦੱਸੋ ਵੀ ਬੰਦਾ ਕੀ ਕਰੇ? ਮੈਨੂੰ ਤਾਂ ਲੱਗਦਾ ਜੇ ਇਹਨਾਂ ਦੀਆਂ ਇੱਦਾਂ ਹੀ ਗੱਲਾਂ ਸੁਣਦੇ ਰਹੇ ਆਪਾਂ ਤੇ ਮੰਨਦੇ ਰਹੇ ਨਾ, ਆਦਿਵਾਸੀਆਂ ਦੀ ਤਰ੍ਹਾਂ ਆਪਾਂ ਵੀ ਪੱਤੇ ਖਾਣ ਹੀ ਲੱਗ ਜਾਣਾ।